ਬਹੁਤ ਸਾਰੇ ਲੋਕਾਂ ਦੀ ਡਿਮਾਂਡ ਆ ਰਹੀ ਸੀ ਉਹਨਾਂ ਨੂੰ ਟੋਵਲ ਦੇ ਕਲੈਕਸ਼ਨ ਪਰਚੇਸ ਕਰਨੇ, ਤਾਂ ਲੋ ਜੀ ਲੈ ਕੇ ਆ ਚੁੱਕੇ ਹਾਂ ਬਾਈ ਰੁਪਏ ਤੋਂ ਹੈਂਡ ਟੋਵਲ ਦੇ collection. Bath towel, hand towel ਦੋਵੇਂ ਕਲੈਕਸ਼ਨ ਤੁਹਾਨੂੰ ਦਿਖਾਉਣ ਵਾਲੇ ਹਾਂ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਕਲੈਕਸ਼ਨਸ ਲੈ ਕੇ ਆਏ ਹਾਂ। ਸਾਈਜ਼ ਤੁਹਾਨੂੰ ਪਰਫੈਕਟ ਮਿਲ ਜਾਂਦਾ ਹੈ। ਇੱਕ ਆਹ ਵਾਲਾ ਟੋਵਲ ਦਾ ਕਲੈਕਸ਼ਨ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਟੋਵਲ ਹੈ, ਕਲਰ ਬਹੁਤ ਸੋਹਣਾ ਹੈ ਤੇ ਫੈਬਰਿਕ ਤੁਹਾਨੂੰ ਇਹਦੇ ਵਿੱਚ ਸਾਰੇ ਮਿਲ ਜਾਣਗੇ। ਟੋਵਲ ਦੇ ਵਿੱਚ ਆਪਣੇ ਕੋਲ ਕਾਟਨ ਹੈਗਾ, Egyptian Cotton ਹੈ, Bamboo Cotton ਹੈ, ਨਾਲ ਦੀ ਨਾਲ ਤੁਹਾਨੂੰ ਤੇ ਮਾਈਕਰੋਫਾਈਬਰ ਮਿਲ ਜਾਂਦਾ ਹੈ ਤੇ ਸਾਰਾ ਹੀ ਕਲੈਕਸ਼ਨ ਤੁਹਾਨੂੰ ਪ੍ਰੀਮੀਅਮ ਮਿਲੂਗਾ, ਉਹ ਵੀ ਨਾਰਮਲ ਰੇਂਜ ਦੇ ਨਾਲ, ਯਾਨੀ ਕਿ ਤੁਹਾਨੂੰ ਰੇਂਜ ਮਿਲ ਜਾਂਦੀ ਹੈ ਤੇ ਫੈਕਟਰੀ ਵਾਲੀ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ ਜੀ, ਕਲਰ ਬਹੁਤ ਸੋਹਣਾ ਹੈ ਇਹਦਾ, ਡਿਜ਼ਾਈਨ ਚੈੱਕ ਕਰੋਗੇ ਬਹੁਤ ਜ਼ਿਆਦਾ ਪ੍ਰੀਟੀ ਹੈ, ਸਟੈਂਡਰਡ ਸਾਈਜ਼ ਮਿਲੂਗਾ ਤੁਹਾਨੂੰ ਸਾਰਿਆਂ ਦੇ ਵਿੱਚ। ਕਲਰ ਆਪਸ਼ਨ ਬਹੁਤ ਸਾਰੇ ਨੇ ਕਿਉਂਕਿ ਸਿੰਗਲ ਪੀਸ ਨਹੀਂ ਮਿਲਦਾ, ਛੇ ਛੇ ਪੀਸਾਂ ਦਾ ਸੈੱਟ ਆਊਗਾ ਜੀ, ਪੂਰਾ ਸੈੱਟ ਟੂ ਸੈੱਟ ਕਲੈਕਸ਼ਨ ਮਿਲਣ ਵਾਲਾ ਹੈ। ਇਹਦੀ ਲੈਂਥ ਪਹਿਲੇ ਨਾਲੋਂ ਵੀ ਜ਼ਿਆਦਾ ਮਿਲਣ ਵਾਲੀ ਹੈ ਤੁਹਾਨੂੰ, ਕਿਉਂਕਿ ਆਪਣੇ ਕੋਲ ਰੇਂਜ ਦੇ ਹਿਸਾਬ ਦੇ ਨਾਲ ਵੈਰਾਈਟੀਜ਼ ਹੈਗੀ ਆ, ਰੇਂਜ ਦੇ ਹਿਸਾਬ ਦੇ ਨਾਲ ਤੁਹਾਨੂੰ ਕਲੈਕਸ਼ਨ ਮਿਲਦਾ ਹੈ। ਇੱਕ ਤੁਹਾਨੂੰ ਦਿਖਾਉਂਦੇ ਆ ਜੀ ਆਪਣਾ ਇਹੋ ਜਿਹਾ ਟੋਵਲ ਜਿਹੜਾ ਕਿ ਸਭ ਤੋਂ ਜ਼ਿਆਦਾ ਹੋਟਲਸ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਆਰਟੀਕਲ ਚੈੱਕ ਕਰੋ ਜੀ, ਵਾਈਟ ਕਲਰ ਦਾ ਪੀਸ ਰਹਿਣ ਵਾਲਾ ਹੈ, ਬਹੁਤ ਪਿਆਰਾ ਪੀਸ ਹੈ। ਵਾਈਟ ਦਾ ਫਿਰ ਦੇਖਣਾ ਤਾਂ ਕੀ ਹੈ, ਬਾਕੀ ਮਟੀਰੀਅਲ ਬਹੁਤ ਜ਼ਿਆਦਾ ਹੈਵੀ ਆ। ਇੱਕ ਆਹ ਵਾਲਾ ਆਰਟੀਕਲ ਦੇਖੋ ਫਿਰ, ਇਹ ਤਾਂ ਮੈਨੂੰ ਬਹੁਤ ਸੋਹਣਾ ਲੱਗਿਆ। ਲਾਈਟ ਡਾਰਕ ਦਾ ਬਹੁਤ ਪਿਆਰਾ ਕੰਬੀਨੇਸ਼ਨ ਦਿੱਤਾ ਗਿਆ ਹੈ, ਫਲੋਰਲ ਦਾ ਡਿਜ਼ਾਈਨ ਹੈਗਾ ਜਿਹੜਾ ਕਿ ਕਾਫੀ ਸੋਹਣਾ ਫੀਲ ਕਰਾ ਰਿਹਾ ਨਾ, ਬਹੁਤ ਸੋਹਣਾ ਲੱਗ ਰਿਹਾ ਹੈ। ਸਾਈਜ਼ ਪ੍ਰੋਪਰ ਹੈ, ਯਾਨੀ ਕਿ ਸਟੈਂਡਰਡ ਸਾਈਜ਼ ਹੈ। ਇੱਕ ਆਹ ਵਾਲਾ ਆਰਟੀਕਲ ਦੇਖ ਸਕਦੇ ਹੋ। ਮੈਂ ਤੁਹਾਨੂੰ ਜਿੰਨੇ ਵੀ ਕਲੈਕਸ਼ਨ ਨੇ ਉਹਨਾਂ ਸਾਰਿਆਂ ਦੇ ਸੈਂਪਲ ਦਿਖਾ ਰਹੀ ਹਾਂ, ਇੱਕ ਇੱਕ ਪੀਸ ਇਹਨਾਂ ਸਾਰਿਆਂ ਦੇ। ਬਾਕੀ ਕਲਰ ਚਾਰਟ ਦੇਖਣ ਵਾਸਤੇ ਤੁਹਾਨੂੰ ਕੰਟੈਕਟ ਕਰਨਾ ਪਊਗਾ ਜੀ ਆਪਣੀ ਟੀਮ ਨੂੰ, ਜਿਹਦਾ ਨੰਬਰ ਮੈਂਸ਼ਨ ਕੀਤਾ ਹੈ ਜੀ ਸਕਰੀਨ ਤੇ, ਉਹਨਾਂ ਨੂੰ ਕਾਲ ਕਰੋ ਤੇ ਇਹਨਾਂ ਦੇ ਬਾਕੀ ਕਲਰ ਚਾਰਟ ਚੈੱਕ ਕਰੋ ਤੇ ਸਾਰਿਆਂ ਦੇ ਪਾਰਟਿਕੂਲਰ ਪ੍ਰਾਈਸ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ, ਪਰਚੇਜ਼ਿੰਗ ਕਰ ਸਕਦੇ ਹੋ। ਮੈਂ ਪ੍ਰਾਈਸ ਇਸ ਵਾਸਤੇ ਡਿਸਕਲੋਜ਼ ਨਹੀਂ ਕਰੂੰਗੀ, ਬਹੁਤ ਸਾਰੇ ਲੋਕੀ ਹੁੰਦੇ ਜਿਨ੍ਹਾਂ ਨੂੰ ਪਰਚੇਜ਼ਿੰਗ ਕਰਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਸਾਡੇ ਬਹੁਤ ਸਾਰੇ ਕਸਟਮਰ ਵੀ ਸਾਡੀ ਵੀਡੀਓਜ਼ ਦੇਖ ਰਹੇ ਨੇ, ਮਤਲਬ ਉਹਨਾਂ ਦੇ ਬਹੁਤ ਸਾਰੇ ਕਸਟਮਰ ਸਾਡੀ ਵੀਡੀਓਜ਼ ਦੇਖ ਰਹੇ ਨੇ, ਫਿਰ ਉਹਨਾਂ ਨੂੰ ਪ੍ਰਾਈਸ ਰੇਂਜ ਦਾ ਪਤਾ ਲੱਗ ਜਾਂਦਾ ਹੈ ਤੇ ਸੈਲ ਕਰਨ 'ਚ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ, ਤਾਂ ਕਰਕੇ ਮੈਂ ਪ੍ਰਾਈਸ ਨਹੀਂ ਦੱਸਦੀ। ਤਾਂ ਛੇਤੀ ਜਾਓ, ਪ੍ਰਾਈਸ ਪਤਾ ਕਰੋ ਤੇ ਕਲੈਕਸ਼ਨ ਦੇ ਬਾਕੀ ਸਾਰੇ ਕਲਰ ਚਾਰਟ ਦੇਖੋ ਤੇ ਘਰੇ ਬੈਠੇ ਆਨਲਾਈਨ ਆਰਡਰ ਕਰੋ, ਕਿ ਘੱਟੋ ਘੱਟ ਆਰਡਰ ਕਰਨਾ ਹੈ ਪੱਚੀ ਹਜ਼ਾਰ ਦਾ।